ਜੋ ਖਬਰ ਆਈ ਆ ਔਰ ਜਿਹਦੇ ਬਾਰੇ ਅੱਜ ਆਪਾਂ ਵਿਚਾਰ ਚਰਚਾ ਕਰ ਰਹੇ ਹਾਂ, ਬਹੁਤ ਸਨਸਨੀਖੇਜ਼ ਆ। ਅੰਮ੍ਰਿਤਪਾਲ ਸਿੰਘ ਜਿਹੜੇ ਖਡੂਰ ਸਾਹਿਬ ਤੋਂ ਐਮਪੀ ਬਣੇ ਨੇ, ਉਹ ਨਸ਼ਿਆਂ ਦੇ ਖਿਲਾਫ ਮੁਹਿੰਮ ਚਲਾ ਰਹੇ ਸਨ ਔਰ ਹੁਣ ਪੁਲਿਸ ਦਾ ਦਾਅਵਾ ਵਾ ਕਿ ਉਹਨਾਂ ਦੇ ਭਰਾ ਕੋਲੋਂ ਹੀ ਨਸ਼ੇ ਮਿਲੇ ਨੇ, ਸ਼ਾਇਦ ਉਹ ਨਸ਼ੇ ਕਰਦੇ ਨੇ ਜਾਂ ਨਸ਼ੇੜੀ ਨੇ। ਖੈਰ, ਕਿਉਂਕਿ ਇਹ ਤਿੰਨਾਂ ਕੋਲੋਂ, ਜਿਨ੍ਹਾਂ ਦੇ ਵਿੱਚ ਹਰਪ੍ਰੀਤ ਸਿੰਘ ਅੰਮ੍ਰਿਤਪਾਲ ਦੇ ਭਰਾ ਵੀ ਜਿਹੜੇ ਸ਼ਾਮਲ ਨੇ, ਵੈਸੇ ਉਹ ਅਡਲਟ ਨੇ, ਸੋ ਕੋਈ ਜ਼ਰੂਰੀ ਨਹੀਂ ਕਿ ਜੋ ਵੀ ਉਹ ਕਰਦੇ ਨੇ ਉਹਦੇ ਵਿੱਚ ਉਹਨਾਂ ਦੇ ਭਰਾ ਭਾਗੀਦਾਰ ਹੋਣ, ਲੇਕਿਨ ਜੋ ਇਹ ਤਿੰਨਾਂ ਕੋਲੋਂ ਜੋ ਸਮੱਗਰੀ ਮਿਲੀ ਆ ਔਰ ਕਿਉਂਕਿ ਉਹ ਡਰੱਗ ਪੋਜ਼ਿਟਿਵ ਨਿਕਲੇ ਆ ਪੁਲਿਸ ਮੁਤਾਬਕ, ਸੋ ਇਹ ਜੋ ਪੁਲਿਸ ਦੇ ਦਾਅਵੇ ਨੇ ਇਹਨਾਂ ਨੂੰ ਝੁਠਲਾਉਣਾ ਕਾਫੀ ਮੁਸ਼ਕਲ ਹੋਵੇਗਾ। ਔਰ ਮੈਨੂੰ ਇਹ ਵੀ ਲੱਗਦਾ ਵਾ ਕਿ ਇਹ ਪੁਲਿਸ ਇੱਕ ਡੈਫੀਨਿਟ ਜਾਣਕਾਰੀ ਦੇ ਉੱਤੇ ਕੰਮ ਕਰ ਰਹੀ ਸੀ। ਸੜਕਾਂ ਦੇ ਉੱਤੇ ਬਥੇਰੀਆਂ ਕਾਰਾਂ ਤੁਰੀਆਂ ਫਿਰਦੀਆਂ ਵਾ, ਬਥੇਰੇ ਲੋਕੀ ਸੜਕਾਂ ਦੇ ਕੰਢਿਆਂ ਤੇ ਖੜੇ ਹੁੰਦੇ ਆ, ਬਥੇਰੇ ਲੋਕੀ ਚਾਹ ਪੀਣ ਵਾਸਤੇ ਰੁਕਦੇ ਆ ਔਰ 4 ਗ੍ਰਾਮ ਕੋਈ ਬਹੁਤਾ ਵੱਡਾ ਨੰਬਰ, ਵੱਡੀ ਫਿਗਰ ਨਹੀਂ ਹੁੰਦੀ ਵੀ 4 ਗ੍ਰਾਮ ਡਰੱਗ ਪਿੱਛੇ ਕੋਈ ਪੁਲਿਸ ਲੱਗੀ ਹੋਵੇ। ਸੋ ਮੇਰਾ ਖਿਆਲ ਇੱਕ ਡੈਫੀਨਿਟ ਜਾਣਕਾਰੀ ਸੀ ਔਰ ਇਹ ਵੀ ਹੋ ਸਕਦਾ ਕੋਈ ਇਨਸਾਈਡ ਜੌਬ ਹੋਵੇ, ਕਿਉਂਕਿ ਤਿੰਨਾਂ ਦੇ ਵਿੱਚੋਂ ਦੋ ਦਾ ਡਰੱਗ ਪੋਜ਼ਿਟਿਵ ਆ, ਤੀਸਰੇ ਦਾ ਨਹੀਂ ਆਇਆ। ਉਹ ਤੀਸਰਾ ਬੰਦਾ ਕੌਣ ਆ ਜਿਹਦੇ ਤੋਂ ਉਹਨਾਂ ਨੇ ਸਮਾਨ ਲਿਆ? ਸੋ ਡੈਫੀਨਿਟ ਇਨਫੋਰਮੇਸ਼ਨ ਦੇ ਉੱਤੇ ਪੁਲਿਸ ਕੰਮ ਕਰ ਰਹੀ ਸੀ ਔਰ ਇਸੇ ਕਰਕੇ ਸ਼ਾਇਦ ਇਹ ਜਿਹੜੀ ਪ੍ਰੈਸ ਕਾਨਫਰੰਸ ਆ, ਇਹ ਵੀ ਐਸਐਸਪੀ ਨੇ ਖੁਦ ਕੀਤੀ। ਪਰ ਫਿਰ ਮੈਂ ਕਹਿਣਾ ਚਾਹੁੰਦਾ ਕਿ ਜੋ ਉਹਨਾਂ ਕੋਲ ਮਿਲਿਆ ਸਮਾਨ ਔਰ ਜੋ ਪੁਲਿਸ ਨੇ ਦੱਸਿਆ ਵੀ ਆਹ ਕੁਛ ਇਹਨਾਂ ਕੋਲ ਮਿਲਿਆ ਔਰ ਜੇ ਡਰੱਗ ਪੋਜ਼ਿਟਿਵ ਨਿਕਲਿਆ ਤੇ ਇਹਨੂੰ ਜੋ ਕੁਛ ਹੈ ਇਹਨੂੰ ਝੁਠਲਾਉਣਾ ਮੁਸ਼ਕਲ ਆ। ਪਰ ਇਸ ਮਸਲੇ ਦੀ ਗੰਭੀਰਤਾ ਨੂੰ ਸਮਝਦੇ ਹੋਏ ਮੇਰਾ ਖਿਆਲ ਹੈ ਕਿ ਪੁਲਿਸ ਨੂੰ ਜਲਦਬਾਜ਼ੀ ਨਹੀਂ ਸੀ ਕਰਨੀ ਚਾਹੀਦੀ। ਐਸਐਸਪੀ ਦੀ ਖੁਦ 4 ਗ੍ਰਾਮ ਦੀ ਪ੍ਰੈਸ ਕਾਨਫਰੰਸ ਕਰਨੀ ਬਿਲਕੁਲ ਔਡ ਆ ਔਰ ਇਹਦੀ ਪੂਰੀ ਤਹਿਕੀਕਾਤ ਕਰਕੇ, ਤਫਤੀਸ਼ ਕਰਕੇ, ਪਰਿਵਾਰ ਨੂੰ ਪਹਿਲਾਂ ਸੱਦ ਕੇ ਦੱਸ ਕੇ ਵੀ ਆਹ ਤੁਹਾਡੇ ਬੰਦੇ ਤੋਂ ਮਿਲਿਆ ਵਾ ਔਰ ਫਿਰ ਉਸ ਤੋਂ ਬਾਅਦ ਇਹ ਗੱਲ ਜਗ ਜ਼ਾਹਿਰ ਕਰਨੀ ਚਾਹੀਦੀ ਸੀ। ਸਾਡੇ ਮੁਲਕ ਦੇ ਵਿੱਚ ਬੜੀ ਵੱਡੀ ਪ੍ਰੋਬਲਮ ਹੈ, ਮੈਂ ਅੱਗੇ ਇਹਦੇ ਬਾਰੇ ਕਈ ਵਾਰ ਅੱਗੇ ਵੀ ਕਹਿ ਚੁੱਕਾ ਵਾਂ ਵੀ ਅਸੀਂ ਬੰਦਾ ਫੜਦੇ ਹਾਂ, ਉਹਦੀ ਤਫਤੀਸ਼ ਕੀਤੇ ਬਿਨਾਂ ਜਾਂ ਅੱਧੀ ਪਚੱਧੀ ਤਫਤੀਸ਼ ਕਰਕੇ ਹੀ ਉਹਨੂੰ ਅਸੀਂ ਸਾਹਮਣੇ ਪੇਸ਼ ਕਰ ਦਿੰਦੇ ਹਾਂ, ਮੂੰਹ ਸਿਰ ਬੰਨ੍ਹ ਕੇ, ਫੋਟੋ ਖਿਚਾ ਕੇ, ਪੁਲਿਸ ਵਾਲੇ ਹੀ ਬੈਠੇ ਹੁੰਦੇ ਆ। ਇਹ ਫੋਟੋ ਆਪਸ ਹੁੰਦੀ ਆ। ਇਹ ਬਾਹਰਲੇ ਮੁਲਕਾਂ 'ਚ ਇਹ ਚੀਜ਼ ਨਹੀਂ ਹੁੰਦੀ ਜਿੰਨਾ ਚਿਰ ਤੱਕ। ਔਰ ਮੈਂ ਹੈਰਾਨ ਆ ਕਿ ਕਿਸੇ ਨੇ ਹੁਣ ਤੱਕ ਪੁਲਿਸ ਨੂੰ ਇਸ ਪਾਸੇ ਇਸ ਕਰਕੇ ਡੈਫੇਮੇਸ਼ਨ ਦਾ ਕੇਸ ਨਹੀਂ ਕੀਤਾ। ਮੇਰਾ ਖਿਆਲ ਆ ਇਸੇ ਕਰਕੇ ਤੁਸੀਂ ਬਾਹਰ ਵੇਖਿਆ ਹੋਣਾ ਵਾ ਕਿ ਕਿੰਨੀ ਕਿੰਨੀ ਦੇਰ ਬਾਅਦ ਪੁਲਿਸ ਜਿਹੜੀ ਆ ਬੰਦਿਆਂ ਨੂੰ ਪੇਸ਼ ਕਰਦੀ ਆ ਜਾਂ ਕਈ ਵਾਰ ਕਰਦੀ ਨਹੀਂ ਪੇਸ਼। ਜਿੰਨਾ ਚਿਰ ਤੱਕ ਕੋਈ ਕਨਵਿਕਟ ਨਾ ਹੋ ਜੇ, ਉਹ ਗੁਨਾਹਗਾਰ ਨਹੀਂ ਸਮਝਿਆ ਜਾਂਦਾ। ਸੋ ਪੁਲਿਸ ਨੂੰ ਬਹੁਤ ਸੋਚ ਸਮਝ ਕੇ ਚੱਲਣਾ ਚਾਹੀਦਾ ਵਾ। ਇਹ ਮੇਰੇ ਖਿਆਲ ਜਿਹੜਾ ਸਿਸਟਮ ਹੈ ਪੁਲਿਸ ਦਾ, ਲੋਕਾਂ ਨੂੰ ਪੇਸ਼ ਕਰਨਾ ਜਾਂ ਲੋਕਾਂ ਬਾਰੇ ਜਾਣਕਾਰੀ ਦੇਣੀ ਅੱਧੀ ਪਚੱਧੀ ਤਫਤੀਸ਼ ਤੋਂ ਬਾਅਦ, ਕਿਉਂਕਿ ਹਾਲੀ ਪੁਲਿਸ ਰਿਮਾਂਡ ਲਊਗੀ ਮੇਰੇ ਖਿਆਲ। ਸੋ ਇਸ ਤਰ੍ਹਾਂ ਦੀ ਜਾਣਕਾਰੀ ਇਸ ਤਰ੍ਹਾਂ ਦੇਣਾ ਜਿਹੜਾ ਵਾ ਉਹ ਸਹੀ ਨਹੀਂ।
ਜੋ ਸਬੂਤ, ਹਾਲਾਂਕਿ ਮੈਂ ਜਿਵੇਂ ਦੱਸਿਆ ਵਾ ਕਿ ਪੁਖਤਾ ਸਬੂਤ ਨੇ ਪੁਲਿਸ ਕੋਲ, ਸਮਾਨ ਵੀ ਮਿਲਿਆ ਵਾ, ਤੱਕੜੀ, ਸਿਲਵਰ ਫੋਇਲ ਵਗੈਰਾ ਵਗੈਰਾ, 4 ਗ੍ਰਾਮ ਆਈਸ ਵੀ ਮਿਲੀ ਆ, ਲੇਕਿਨ ਫਿਰ ਵੀ ਇਸ ਮਸਲੇ ਦੇ ਉੱਤੇ ਸਵਾਲ ਬਹੁਤ ਉੱਠਣੇ ਆ। ਸੋ ਕਿਉਂਕਿ ਸਵਾਲ ਉੱਠਣੇ ਆ, ਮੇਰੇ ਖਿਆਲ ਸਰਕਾਰ ਨੂੰ ਆਪਣੇ ਆਪ ਹੀ ਚਾਹੀਦਾ ਵਾ ਕਿ ਇੱਕ ਸੀਨੀਅਰ ਆਫੀਸਰ ਦੇ ਤਹਿਤ ਇਹਦੀ ਤਫਤੀਸ਼ ਸੌਂਪੀ ਜਾਵੇ, ਕਿਉਂਕਿ ਐਸਐਸਪੀ ਨੇ ਪ੍ਰੈਸ ਕਾਨਫਰੰਸ ਕੀਤੀ ਆ। ਐਸਐਸਪੀ ਤੋਂ ਕੋਈ senior DIG, IG level officer ਜਿਹੜਾ ਵਾ, ਉਹ ਇਹਦੀ ਇਨਕੁਆਇਰੀ ਕਰੇ, ਕਿਉਂਕਿ ਇਹਦੇ 'ਚ ਇੱਕ ਵੱਡੀ ਸ਼ਖਸੀਅਤ ਦਾ ਪਰਿਵਾਰ ਇਨਵੋਲਵਡ ਆ, ਮੈਂਬਰ ਪਾਰਲੀਮੈਂਟ ਇਨਵੋਲਵਡ ਆ। ਸੋ ਮੇਰਾ ਖਿਆਲ ਆ ਕਿ ਇਹਦੀ ਹਾਈ ਲੈਵਲ ਇਨਕੁਆਇਰੀ ਜਿਹੜੀ ਆ, ਉਹ ਸਰਕਾਰ ਨੂੰ ਆਰਡਰ ਕਰਨੀ ਚਾਹੀਦੀ ਆ। ਮੇਰਾ ਵੱਡਾ ਕੰਸਰਨ ਇਹ ਆ ਵੀ ਇਹ ਆਈਸ ਜਿਹੜੀ ਮਿਲੀ ਆ, ਇਹ ਆਉਂਦੀ ਕਿੱਥੋਂ? ਕੀ ਵਾਕਈ ਪੰਜਾਬ 'ਚ ਬਣਨ ਲੱਗ ਪਈ ਆ? ਮੈਂ ਨੋਇਡੇ ਬਾਰੇ ਦੱਸਿਆ ਵੀ ਮਈ 2023 ਦੇ ਵਿੱਚ ਉੱਥੋਂ ਖਬਰ ਆਈ ਸੀ ਵੀ ਉੱਥੇ ਇੱਕ ਲੈਬ ਫੜੀ ਗਈ ਆ। ਇਹ ਬਾਹਰੋਂ ਆ ਰਹੀ ਹੈ ਆਈਸ ਜਾਂ ਪੰਜਾਬ ਦੇ ਵਿੱਚ ਬਣਨੀ ਸ਼ੁਰੂ ਹੋ ਗਈ ਆ? ਇਹ ਇੱਕ ਫਿਕਰ ਦੀ ਗੱਲ ਆ ਔਰ ਇਹਦੇ ਤੇ ਮੇਰੇ ਖਿਆਲ ਜ਼ਰੂਰ ਗੌਰ ਕਰਨਾ ਚਾਹੀਦਾ, ਕਿਉਂਕਿ ਜਿਵੇਂ ਹੁਣੇ ਡਾਕਟਰ ਭਾਟੀਆ ਨੇ ਕਿਹਾ ਵੀ ਬੜੀ ਖਤਰਨਾਕ ਡਰੱਗ ਹੈ, ਇੱਕ ਵਾਰੀ ਆਦਤ ਪੈ ਜਾਏ ਤੇ ਛੁੱਟਦੀ ਨਹੀਂ ਛੇਤੀ ਛੇਤੀ। ਸੋ ਇਸ ਕਰਕੇ ਮੇਰਾ ਖਿਆਲ ਆ ਅੱਗੇ ਹੀ ਪੰਜਾਬ ਦੇ ਵਿੱਚ ਚਿੱਟਾ ਤੇ ਹੋਰ ਬਹੁਤ ਸਾਰੇ ਹੈਰੋਇਨ ਤੇ ਹੋਰ ਬਹੁਤ ਸਾਰੇ ਨਸ਼ੇ ਆਏ ਹੋਏ ਆ, ਜੇ ਆਈਸ ਨਾਲ ਨਸ਼ਾ ਸ਼ੁਰੂ ਹੋ ਗਿਆ ਸ਼ਹਿਰਾਂ ਦੇ ਵਿੱਚ, ਕਿਉਂਕਿ ਇਹ ਜਿਹੜੇ ਅਮੀਰਜ਼ਾਦੇ ਨੇ, ਉਹ ਸ਼ਾਇਦ ਪਾਰਟੀਆਂ ਦੇ ਵਿੱਚ ਇਹੋ ਜਿਹੀ ਡਰੱਗ ਜਿਹੜੇ ਵਰਤਦੇ ਆ। ਸੋ ਇਹਨੂੰ ਇੱਥੇ ਹੀ ਇਹਨੂੰ we should nip the bud in the very first instance. ਇਹਨਾਂ ਸ਼ਬਦਾਂ ਦਾ ਨਾਲ ਹੁਣ ਮੈਂ ਤੁਹਾਡੇ ਤੋਂ ਲੈ ਰਿਹਾ ਹਾਂ ਇਜਾਜ਼ਤ। ਨਮਸਕਾਰ, ਸਤਿ ਸ਼੍ਰੀ ਅਕਾਲ, ਖੁਦਾ ਹਾਫਿਜ਼।